ਸਵੇਰੇ ਚਲੀ ਜਾਂਦੀ ਹੈ, ਸਾਰਾ ਕੰਮ ਮੇਰੇ ਸਿਰ ਤੇ ਛੱਡ ਦਿੰਦੀ ਹੈਗੀ। ਪਹਿਲਾਂ ਭਾਂਡੇ ਮਾਂਜੇ। ਆ ਗਏ ਹੋ? ਘਰੇ ਕੰਮ ਕੁੰਮ ਦਾ ਨਹੀਂ ਕੋਈ ਫਿਕਰ ਹੁੰਦਾ ਹੈਗਾ?
ਕੰਮ ਕਰਕੇ ਤਾਂ ਜਾਂਦੀ ਆ।
ਕੀ ਕੰਮ ਕੀਤਾ ਹੈਗਾ? ਸਵੇਰ ਦੀ ਉੱਠੀ ਹੋਈ ਆ 5 ਵਜੇ ਦੀ।
ਬੋਲੀ ਜਾ।
ਪਹਿਲਾਂ ਘਰ ਦਾ ਕੰਮ ਕੀਤਾ ਸਾਰਾ, ਸਫਾਈਆਂ ਸਫੂਈਆਂ ਕੀਤੀਆਂ, ਭਾਂਡੇ ਮਾਂਜੇ, ਕੱਪੜੇ ਧੋਤੇ। ਉਹ ਕੱਪੜਿਆਂ ਦਾ ਢੇਰ ਲੱਗਿਆ ਪਿਆ ਹੈਗਾ ਉਹ। ਨਾ ਰੋਟੀ ਬਣਾਉਂਦੇ ਹੋਗੇ। ਸਵੇਰੇ ਚਲੇ ਜਾਂਦੇ ਤੇ ਸ਼ਾਮ ਨੂੰ ਵੜਦੇ ਆ ਘਰੇ।
ਕੀ ਆ ਮੰਮੀ, ਜੱਸੀ ਨੂੰ ਥੋੜਾ ਸਮਝਾ ਕੇ ਰੱਖਿਆ ਕਰੋ, ਆਉਂਦੀ ਨੂੰ ਬੋਲਣ ਲੱਗ ਜਾਂਦੀ ਆ। ਮੈਂ ਕਰਕੇ ਤਾਂ ਜਾਨੀ ਆ ਕੰਮ, ਆਹ ਕੀ ਹੋਇਆ? ਮੈਂ ਜਾ ਵੀ ਨਹੀਂ ਸਕਦੀ ਕਿਤੇ?
ਤੂੰ ਨਾ ਇਹਦੀ ਗੱਲ ਦਾ ਗੁੱਸਾ ਕਰਿਆ ਕਰ, ਪਾਗਲ ਹੈਗੀ ਆ, ਤੈਨੂੰ ਪਤਾ ਤੇ ਹੈਗਾ ਵਾ ਉਹ।
ਮੰਮੀ, ਇੰਨਾ ਵੀ ਨਹੀਂ ਚਾਹੀਦਾ, ਆਉਂਦੇ ਬੰਦੇ ਆਉਂਦੇ ਨੂੰ ਬੋਲਣ ਲੱਗ ਜਾਂਦੀ ਆ। ਕੰਮ ਮੈਂ ਕਰਦੀ ਨਹੀਂ? ਮੈਂ ਕਰਕੇ ਜਾਂਦੀ ਆ ਕੰਮ।
ਨੀ ਭੈਣੇ, ਸਾਰਾ ਦਿਨ ਇਹਦਾ ਹਾਲ ਹੀ ਇਹੋ ਹੁੰਦਾ। ਮੈਂ ਤਾਂ ਆਪ ਇਹਦੇ ਤੋਂ ਬੜੀ ਦੁਖੀ ਹੋਈ ਪਈ ਆ।
ਇੰਨਾ ਥੋੜੀ ਬੋਲੀਦਾ ਹੁੰਦਾ।
ਕਲਪਦੀ ਰਹੂਗੀ, ਕਲਪਦੀ ਰਹੂਗੀ ਵੀ ਤੂੰ ਨਾ ਕਰ, ਜਿੰਨਾ ਤੇਰੇ ਕੋਲ ਹੁੰਦਾ ਤੂੰ ਓਨਾ ਕਰ ਲਾ। ਕੋਈ ਨਹੀਂ।
ਅੱਛਾ, ਗੇਟ ਵੜੀ ਨਹੀਂ, ਵੜਦੀ ਨੂੰ ਹੀ ਲੱਗ ਗਈ ਆ ਬੋਲਣ।
ਕੀ ਕਹਿੰਦੀ ਸੀ?
ਮੈਂ ਪਾਗਲ ਆ, ਮੈਂ ਕੰਮ ਕਰਦੀ ਆ, ਕੰਮ ਕਰਕੇ ਜਾਇਆ ਕਰ, ਕੰਮ ਨਹੀਂ ਕਰਕੇ ਜਾਂਦੀ, ਤੇਰੇ ਫੇਰੇ ਤੋਰੇ ਨਹੀਂ ਮੁੱਕਦੇ।
ਚਲ ਕੋਈ ਨਹੀਂ, ਆਉਂਦੀ ਆ ਨਾ, ਇਹਦੇ ਨਾਲ ਮੈਂ ਕਰਦੀ ਆ ਗੱਲ।
ਥੋੜਾ ਸਮਝਾਓ ਮੰਮੀ, ਇਹਨੂੰ ਸਮਝਾਓ ਥੋੜਾ ਜਿਹਾ।
ਕਿੰਨਾ ਦਾ ਤੇਰੇ ਸਾਹਮਣੇ ਮੈਂ ਸਮਝਾਉਣੀ ਆ।
ਮੈਂ ਕਿਹੜਾ ਵਿਹਲੀ ਬੈਠ ਕੇ ਜਾਂਦੀ ਆ, ਮੈਂ ਵੀ ਕੰਮ ਕਰਕੇ ਜਾਂਦੀ ਆ।
ਮੈਨੂੰ ਪਾਗਲ ਕੁੱਤੇ ਨੇ ਵੱਢਿਆ ਹੋਇਆਗਾ, ਜਿਹੜਾ ਮੈਂ ਸਾਰਾ ਦਿਨ ਤੁਹਾਡਾ ਗੋਲਪਣਾ ਕਰਦੀ ਹੈਗੀ?
ਤੂੰ ਆਉਂਦਿਆਂ ਹੀ ਕਿਉਂ ਉਹਨੂੰ ਬੋਲਣ ਲੱਗ ਗਈ? ਆਖਰ ਸਵੇਰੇ ਕਰਕੇ ਹੀ ਜਾਂਦੀ ਆ ਕੰਮ।
ਕੀ ਕਰਕੇ ਗਏ ਹੈ? ਸਵੇਰੇ ਸਾਰਾ ਕੰਮ ਮੈਂ ਕੀਤਾ, ਰੋਟੀ ਬਣਾਈ, ਸਫਾਈਆਂ ਕੀਤੀਆਂ, ਫਿਰ ਸਾਰੇ ਆ ਕੱਪੜੇ ਧੋਤੇ, ਆ ਕੱਪੜੇ ਨਹੀਂ ਹਜੇ ਤੱਕ ਸਮੇਟੇ ਗਏ ਮੇਰੇ ਤੋਂ।
ਕੋਈ ਨਹੀਂ, ਮੈਂ ਤੈਅ ਲਾਉਂਦੀ ਦੇਖਦੀ ਪਈ ਆ, ਪਰ ਇਹ ਥੋੜਾ ਕਿਸੇ ਬੰਦਾ ਬਾਹਰੋਂ, ਕੋਈ ਬਾਹਰੋਂ, ਉਹ ਕਿਹੜਾ ਵਿਹਲੀ ਬਹਿ ਕੇ ਆਉਂਦੀ ਆ?
ਫਿਰ ਮੈਂ ਜਵਾਕਾਂ ਨੂੰ ਵੀ ਦੇਖਦੀ ਆ ਨਾਲ। ਤੇ ਮੈਨੂੰ ਕੀ ਪਤਾ ਬਾਹਰੋਂ ਵਿਹਲੀ ਆ, ਵਿਹਲੀ ਬਹਿ ਕੇ ਆਉਂਦੀ ਆ ਫਿਰ।
ਜੱਸੀ, ਮੈਂ ਵੀ ਤਾਂ ਕੰਮ ਕਰਕੇ ਹੀ ਜਾਂਦੀ ਆ ਸਵੇਰੇ।
ਜੱਸੀ, ਏਦਾਂ ਨਹੀਂ ਬੋਲੀਦਾ ਹੁੰਦਾ, ਆਏ
ਫਿਰ ਤੁਸੀਂ ਕਹਿਣ ਲੱਗ ਜਾਂਦੇ, ਇਹ ਬੋਲਦੀ ਆ, ਇਹ ਲੜਾਕਣ ਆ, ਇਹ ਆਏਂ ਆ।
ਮੰਮੀ, ਮੈਂ ਤਾਂ ਨਹੀਂ ਇਹ ਸੁਣਨਾ ਹੈਗਾ, ਠੀਕ ਹੈ ਨਾ? ਰੋਜ਼ ਰੋਜ਼ ਦੀ ਕਿਚਕਿਚ ਮੈਥੋਂ ਨਹੀਂ ਝੱਲੀ ਜਾਂਦੀ।
ਤੇ ਨਹੀਂ ਝੱਲੀ ਜਾਂਦੀ ਨਾ, ਫਿਰ ਕੰਮ ਕਰੋ, ਸਿੱਧੀ ਗੱਲ ਆ।
ਮੈਂ ਕੰਮ ਕਰਕੇ ਜਾਂਦੀ ਆ, ਆਪਣੇ ਹਿੱਸੇ ਦਾ ਕਰਕੇ ਜਾਂਦੀ ਆ ਸਵੇਰੇ।
ਮੈਂ ਲੋਕਾਂ ਵਾਂਗੂ ਮੀਸਣੇ ਬਣ ਜੇ ਨਹੀਂ ਕਰਦੇ, ਜੋ ਗੱਲ ਆ ਮੂੰਹ ਤੇ ਕਰ ਦਿੰਦੀ ਹੁੰਦੀ ਆ ਫਿਰ।
ਬਸ ਮੈਥੋਂ ਨਹੀਂ ਹੁੰਦਾ ਫਿਰ ਕੰਮ।
ਹਾਂ।
ਗੱਲ ਜੱਸੀ ਮੀਸਣੇ ਉਹ ਹੁਣ ਕਰਕੇ ਹੀ ਤਾਂ ਜਾਂਦੀ ਆ, ਹੁਣ ਮਗਰੋਂ ਤਾਂ ਘਰੇ ਤੂੰ ਰਹਿੰਦੀ ਆ ਤੇ
ਮੈਥੋਂ ਨਹੀਂ ਕੰਮ ਹੁੰਦਾ।
ਇਹ ਤਾਂ ਕੰਨਾਂ 'ਚ ਫੂਕਾਂ ਮਾਰਦੀ ਰਹਿੰਦੀ, ਜਦੋਂ ਦੇਖੋ ਕੰਨਾਂ 'ਚ ਕਿਤੇ ਤੁਹਾਡੇ ਮਾਰਦੀ ਰਹਿੰਦੀ ਹੈ, ਕਦੇ ਭਾਜੀ ਦੇ ਕੰਨਾਂ 'ਚ ਫੂਕਾਂ ਮਾਰਦੀ ਰਹਿੰਦੀ ਹੈਗੀ।
ਨਹੀਂ ਮਾਰਦੀ ਕੰਨਾਂ 'ਚ ਫੂਕਾਂ, ਤੈਨੂੰ ਓਦਾਂ ਹੀ ਵਹਿਮ ਆ ਵੀ ਕੰਨਾਂ 'ਚ ਫੂਕਾਂ ਮਾਰਦੀ।
ਸਾਰਾ ਦਿਨ ਮੈਂ ਕੰਮ ਕਰ ਕਰਕੇ ਥੱਕ ਜਾਂਦੀ।
ਮੈਂ ਸਵੇਰੇ ਕਰਕੇ ਜਾਂਦੀ ਆ ਨਾ ਮੰਮੀ, ਰੋਟੀ ਪਾਣੀ ਬਣਾ ਕੇ ਜਾਂਦੀ ਆ, ਆਪਣਾ ਹਿੱਸੇ ਦਾ ਕੰਮ ਕਰਕੇ ਜਾਂਦੀ ਆ, ਠੀਕ ਹੈ ਨਾ? ਬੋਲਣਾ ਇਹਨੇ ਬੋਲੀ ਜਾਵੇ, ਮੇਰੀ ਸਿਹਤ ਤੇ ਕੋਈ ਅਸਰ ਨਹੀਂ।
ਚੱਲ ਐਵੇਂ ਘਰ ਦੇ ਵਿੱਚ ਕਲੇਸ਼ ਨਹੀਂ ਰੱਖੀਦਾ ਹੁੰਦਾ, ਚੰਗਾ ਨਹੀਂ ਹੁੰਦਾ, ਨਾ ਬੋਲਿਆ ਕਰ।
ਆ ਸਵੇਰ ਦੇ ਮੰਮੀ, ਆਹ ਕੱਪੜੇ ਮੈਂ ਦੁਪਹਿਰ ਦੇ ਲਿਆ ਕੇ, ਮੇਰਾ 1 ਮਿੰਟ ਦਾ ਟਾਈਮ ਨਹੀਂ ਲੱਗਾ, ਮੈਂ ਬਹਿ ਕੇ ਇਹਨਾਂ ਦੀ ਤਹਿ ਮਾਰ ਦੇਵਾਂ।
ਕੋਈ ਨਹੀਂ, ਐਵੇਂ ਹੁਣ ਮੈਂ ਤਹਿ ਮਾਰਦੀ ਹੋਈ ਪਈ ਆ ਨਾ, ਤੂੰ ਕਿਉਂ ਐਵੇਂ ਰੌਲਾ ਪਾਈ ਜਾਂਦੀ?
ਕੱਪੜੇ
ਸਾਰਾ ਕੰਮ ਮੇਰੇ ਤੇ ਕਾਹਤੋਂ ਸੁੱਟਦੇ ਹੁੰਦੇ ਹੈਗੇ?
ਆਪਦੇ ਧੋ ਕੇ ਆਪਦੇ ਹੀ ਸੁਣਾਈ ਜਾਂਦੀ ਹੈ ਮੈਨੂੰ। ਮੇਰਾ
ਮੇਰੇ ਆ ਚਾਦਰਾਂ, ਆ ਜਵਾਕਾਂ ਦੇ ਕੱਪੜੇ ਸਾਰੇ ਆ ਤੁਹਾਡੇ ਵੀ ਤੇ ਵਿੱਚ ਹੀ ਹੈਗੇ।
ਤੇ ਹੁਣ
ਫੇਰ ਕੀ ਹੋ ਗਿਆ ਜੇ ਮੈਂ ਰੋਟੀ ਨਹੀਂ ਬਣਾਈ ਰੋਟੀ ਸਵੇਰੇ?
ਘਰ ਦੇ ਵਿੱਚ ਸਾਰੇ ਕੰਮ ਕਰੀਦੇ ਹੀ ਹੁੰਦੇ ਆ, ਉਹ ਵੀ ਤਾਂ ਸਵੇਰੇ ਰੋਟੀ ਸਾਰਿਆਂ ਦੀ ਬਣਾ ਕੇ ਜਾਂਦੀ ਆ।
ਉਹ ਨਹੀਂ ਤੂੰ ਦੇ ਦੱਸਦੀ
ਕੱਲੀ ਰੋਟੀ ਬਣਾਉਂਦੇ ਨਾ, ਬਾਅਦ ਚ ਐਡਾ ਭਾਂਡਾ ਦਾ ਢੇਰ ਕਿਹਨੇ ਮਾਂਜਣਾ ਹੁੰਦਾ ਆ? ਸਫਾਈਆਂ ਕਿਹਨੇ ਕਰਨੀਆਂ ਹੁੰਦੀਆਂ ਬਾਅਦ ਚ?
ਬਾਅਦ ਵਿੱਚ ਤਾਂ ਬਾਅਦ ਵਿੱਚ ਤਾਂ ਘਰੇ ਤੂੰ ਆ ਤੇ ਤੂੰ ਹੀ ਕੰਮ
ਸ਼ਾਮ ਦਾ ਕਰਦੀ ਨਹੀਂ ਮੈਂ ਆ ਕੇ?
ਮੈਨੂੰ ਪਤਾ ਹੈ ਮੰਮੀ, ਤੁਸੀਂ ਇਹਦੀ ਹੀ ਪੱਖ ਲੈਣੀ ਆ ਬਸ।
ਕਰਨਾ ਵਾ।
ਲਓ ਮੰਮੀ, ਹੁਣ ਦੇਖ।
ਮੈਂ ਕੰਮ ਵੀ ਸਾਰਾ ਕਰਾਂਗੀ ਨਾ, ਤਦ ਵੀ ਤੁਸੀਂ ਮੇਰੀ ਕਦਰ ਨਹੀਂ ਕਰਨੀ।
ਦੇਖ ਲਓ।
ਤੁਹਾਡੇ ਕੋਲ ਇਹ ਡਾਇਲੌਗ ਆ, ਇਹ ਬੋਲਦੀ ਆ, ਇਹ ਐਵੇਂ ਆ, ਇਹ ਐਵੇਂ ਆ, ਲੜਾਕੀ ਆ ਬਸ।
ਜੱਸੀ, ਇੰਨਾ ਨੀ ਬੋਲੀਦਾ ਹੁੰਦਾ।
ਤੁਹਾਨੂੰ ਤਾਂ ਮੀਸਣੀ ਵਧੀਆ ਲੱਗਦੀ ਆ।
ਇੰਨਾ ਨਹੀਂ ਬੋਲੀਦਾ ਹੁੰਦਾ। ਜਾ, ਜਾ ਕੇ ਤੇ ਕਰ ਲੈ, ਜੇ ਕੋਈ ਕੰਮ ਪਿਆ ਕਰ ਲੈ, ਨਹੀਂ ਤਾਂ ਜਾ ਕੇ ਬੈਠ ਜਾ। ਚੱਲ।
ਮੈਂ ਹਜੇ ਅੰਦਰੋਂ ਗੇਟ ਖੋਲਿਆ ਹੀ ਆ, ਆਉਂਦੀ ਨੂੰ ਹੀ ਲੱਗ ਗਈ ਮੈਨੂੰ ਬੋਲਣ।
ਮੇਰਾ ਸਿਰ ਨਾ ਖਾਈ ਜਾ, ਉੱਠ ਜਾ। ਆਉਂਦੇ ਨੂੰ ਕੋਈ ਬੰਦਾ ਪਾਣੀ ਧਾਣੀ ਪੁੱਛਦਾ ਵਾ ਕਿ ਆਉਂਦੇ ਨੂੰ ਲੱਗ ਪਿਆ ਸਿਰ ਹੀ ਬੋਲਣਾ ਹੀ ਸ਼ੁਰੂ ਕਰ ਦੇਣਾ ਹੁੰਦਾ।
ਪਾਣੀ ਧਾਣੀ ਵੀ ਮੰਮੀ ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਹੈਗਾ ਜਿਹੜੇ ਫਿਰ ਕਦਰ ਕਰਦੇ ਹੈਗੇ, ਸਿੱਧੀ ਗੱਲ ਹੈਗੀ।
ਫਿਰ ਤੂੰ ਆਪਣਾ ਕਰ ਲਿਆ ਕਰ, ਮੈਂ ਆਪਣਾ ਕਰ ਲਿਆ ਕਰੂੰ।
ਤੇ ਫਿਰ ਛੱਡ ਕੇ ਮੇਰੇ ਤੋਂ ਤਾਂ ਬੈਠਾ ਨਹੀਂ ਜਾਂਦਾ, ਕੰਮ ਪਿਆ ਹੋਵੇ ਤੇ ਫਿਰ ਮੈਂ ਬਹਿ ਜਾ ਕੁਰਸੀ ਤੇ ਚਵੱਲਾ ਮਾਰ ਕੇ, ਉਹ ਨਹੀਂ ਮੇਰੇ ਤੋਂ ਬੈਠਾ ਜਾਂਦਾ।
ਫਿਰ ਤੂੰ ਬੋਲਦੀ ਕਾਹਤੋਂ? ਕਿਉਂ ਬੋਲਦੀ ਆ ਫਿਰ?
ਮੈਂ ਘਰ ਨੂੰ ਘਰ ਸਮਝੋ ਨਾ, ਜਿੱਦਾਂ ਘਰ ਆ ਨਾ, ਘਰ ਨੂੰ ਘਰ ਸਮਝੋ।
ਮੈਂ ਕਰਕੇ ਜਾਨੀ ਆ ਨਾ ਸ਼ਾਮ ਨੂੰ ਤੇ ਕਰਦੀ ਆ ਨਾ।
ਇੱਕ ਕੰਮ ਨੂੰ ਕਰਕੇ ਨਹੀਂ ਸਾਰਾ ਦਿਨ ਸਾਰਾ ਕੰਮ ਨਹੀਂ ਕੀਤਾ ਜਾਂਦਾ।
ਸ਼ਾਮ ਨੂੰ ਆ ਕੇ ਕਰਦੀ ਨਹੀਂ, ਸਾਰਾ ਕਰਦੀ ਆ ਸ਼ਾਮ ਨੂੰ।
ਚੱਲ ਚੁੱਪ ਕਰ ਜੋ, ਕਿਸਨਾ ਦੋਵੇਂ ਸ਼ੁਰੂ ਹੋਈਆਂ, ਜਾ ਜਾ ਕੇ ਬਾਹਰ ਦੇਖ ਤੂੰ ਕਿੱਦਾਂ ਮੇਰੇ ਸਿਰ ਤੇ ਲੱਗ ਗਈ ਆ ਬੋਲਣ।
ਇੱਕ ਕੰਮ ਕਰਕੇ ਸੁਣਾ ਦਿੰਦੀਆਂ
ਤੂੰ ਵੀ ਤਾਂ ਹੁਣ ਬੋਲੀ ਜੰਨੀ ਆ, ਮੈਂ ਸਵੇਰ ਦਾ ਸਾਰਾ ਕੀਤਾ, ਘਰ ਦਾ ਕੰਮ ਕੀਤਾ, ਆਪਣਾ ਕੀਤਾ, ਕਿਸੇ ਬਗਾਨੇ ਦਾ ਥੋੜਾ ਕੀਤਾ ਹੈ।
ਤੇ ਫਿਰ ਇਹ ਵੀ ਕਾਹਤੋਂ ਇੱਕ ਕੰਮ ਕਰਕੇ ਸੁਣਾਈ ਜਾਂਦੇ ਵਾਰ-ਵਾਰ?
ਉਹ ਤਾਂ ਤੂੰ ਉਹਨੂੰ ਬੋਲੀ ਆ, ਉਹ ਤਾਂ ਬੋਲਦੀ ਆ।
ਹੁਣ ਇਹ ਤੋਂ ਜਦੋਂ ਇਹ ਚਲੇ ਜਾਂਦੇ, ਉਸ ਤੋਂ ਬਾਅਦ ਕੋਈ ਘਰੇ ਗੈਸਟ ਹੁੰਦਾ, ਉਹ ਕੌਣ ਸਾਂਭਦਾ ਗਾ?
ਤੇ ਗੈਸਟ ਨੂੰ ਹੁਣ ਇਹ ਥੋੜਾ ਪਤਾ ਵਾ ਵੀ ਘਰੇ ਕੋਈ ਨਹੀਂ ਹੁੰਦਾ, ਤੇ ਉਦੋਂ ਹੁਣ ਤੂੰ ਹੁੰਨੀ ਆ ਤੇ ਤੂੰ ਹੀ ਸਾਂਭਣਾ ਵਾ। ਐਵੇਂ ਨਹੀਂ ਨਿੱਕੀ ਨਿੱਕੀ ਗੱਲ ਦਾ
ਹੁਣ ਜਦ ਤੂੰ ਜਾਨੀ ਆ ਆਪਣੀ ਮੰਮੀ ਘਰੇ ਜਾਨੀ ਆ, ਉਦੋਂ ਵੀ ਮੈਂ ਸਾਰਾ ਕਰਦੀ ਆ। ਮੈਂ ਤਾਂ ਤੈਨੂੰ ਕਿਤੇ
ਮੈਂ ਤਾਂ ਮਹੀਨੇ ਮੱਸਿਆ ਤੇ ਜਾਂਦੀ ਆ, ਸਾਲਾਂ ਬਾਅਦ ਜਾਂਦੀ ਆ, ਤੇ ਤੁਸੀਂ ਤਾਂ ਡੇਲੀ ਵਾਂਗੂ ਤੁਰੇ ਰਹਿੰਦੇ ਹੋ।
ਉਹ ਮੇਰਾ ਕੰਮ ਆ, ਮੈਂ ਤਾਂ ਕਰਨਾ ਹੀ ਆ।
ਜਾਣਾ ਨਹੀਂ ਆਪਣੇ ਕੰਮ।
ਭੁੱਖ ਬੜੀ ਲੱਗੀ ਆ, ਰੋਟੀ ਖਾਵਾਂ। ਇਹ ਰੋਟੀ ਨਹੀਂ ਲਾਹੀ ਮੇਰੀ, ਉਹ ਤਾਂ ਰਾਤ ਵਾਲੀ ਰੋਟੀ ਆ, ਕਿਉਂਕਿ ਮੈਂ ਰੋਟੀ ਨਹੀਂ ਲਾਈ। ਨਾ ਕੀ ਆ, ਗੰਦ ਮੰਦ ਜਿਹਾ ਪਤਾ ਨਹੀਂ ਕੀ ਰੱਖਿਆ ਪਿਆ ਵਾ। ਮੈਗੀ ਬਣਾ ਕੇ ਖਾ ਲਈ ਆਪ, ਐ ਨਹੀਂ ਪਤਾ ਵੀ ਮੈਂ ਮੈਗੀ ਖਾਂਦੀ ਨਹੀਂ ਹੈਗੀ, ਵੀ ਦੋ ਰੋਟੀਆਂ ਹੀ ਲਾ ਦਾਂ ਇਹਨੂੰ। ਹੈਂ, ਆਹ ਨਹੀਂ ਪਤਾ ਹੈਗਾ, ਊਂ ਬੋਲਣ ਨੂੰ ਬਥੇਰਾ ਪਤਾ ਵੀ ਮੈਂ ਬੋਲਣਾ ਵਾ। ਮੰਮੀ ਨਾਲ ਕਰਦੀ ਆ ਗੱਲ। ਮੰਮੀ, ਦੇਖ ਲਓ, ਫਿਰ ਤੁਸੀਂ ਕਹਿੰਦੇ ਬੋਲਦੀ ਆ, ਬੋਲਣ ਤਾਂ ਉਹਦੀ ਬਹੁਤ ਜ਼ਬਾਨ ਚੱਲਦੀ ਆ। ਮੈਨੂੰ ਰੋਟੀ ਨਹੀਂ ਲਾਈ ਹੈਗੀ, ਆਪ ਮੈਗੀ ਬਣਾ ਕੇ ਖਾ ਲਈ ਆ, ਨਾਲੇ ਉਹਨੂੰ ਪਤਾ ਵੀ ਮੈਗੀ ਖਾਂਦੀ ਨਹੀਂ।
ਆਹੋ, ਮੈਗੀ ਹੋਈ ਬਣਾਈ ਸੀ ਅੱਜ, ਮੈਨੂੰ ਵੀ ਕੌਲੀ 'ਚ ਮੈਗੀ ਹੋਈ ਫੜਾ ਕੇ ਗਈ ਸੀ ਵੀ ਲੈ ਮੰਮੀ ਖਾ ਲਓ। ਤੇ ਮੈਂ ਕਿਹਾ ਕਿਤੇ ਰੋਟੀ ਬਣਾਈ ਹੋਣੀ ਆ।
ਤੇ ਮੈਂ ਕੀ ਖਾਣਾ? ਮੈਂ ਕੀ ਖਾਣਾ ਵਾ?
ਦੱਸ, ਕਿੱਥੇ ਆ ਹੁਣ ਇਹ?
ਪਤਾ ਨਹੀਂ ਕਿੱਥੇ ਆ, ਕਮਰੇ 'ਚ ਹੋਣੀ ਆ ਉੱਦਾਂ। ਹੁਣ ਦੱਸੋ ਮੈਂ ਕੀ ਖਾਵਾਂ?
ਚੱਲ ਮੈਂ ਪੁੱਛਦੀ ਆ ਇਹਨੂੰ, ਕੀ ਪਤਾ ਬਣਾਉਣੀ ਹੋਵੇ ਰੋਟੀ ਅਜੇ।
ਨਾ ਕੋਈ ਨਾ ਭਾਂਡਿਆਂ ਦਾ ਸਿੰਕ ਭਰਿਆ ਪਿਆ ਰੋਟੀ ਖਾ ਕੇ, ਮੈਗੀ ਖਾ ਕੇ, ਨਾ ਦਾਲ ਨਾ ਸਬਜ਼ੀ ਕੋਈ, ਨਾ ਰੋਟੀ ਆ, ਤੇ ਆਪ ਖਾ ਲਈ, ਆਪ ਢਿੱਡ ਭਰ ਲਿਆ, ਤੇ ਉਹਨੂੰ ਇਹ ਨਹੀਂ ਪਤਾ ਮੈਂ ਵੀ ਰੋਟੀ ਖਾਣੀ ਆ।
ਚੱਲ ਮੈਂ ਪੁੱਛਦੀ ਆ, ਪੁੱਛਦੀ ਆ, ਆਈ।
ਪੁੱਛੋ ਉਹਨੂੰ ਕਹੋ ਰੋਟੀ ਬਣਾ ਕੇ ਦੇ ਮੈਨੂੰ।
ਹਾਂ, ਪੁੱਛਦੀ।
ਜੱਸੀ।
ਹਾਂਜੀ।
ਰੋਟੀ ਨਹੀਂ ਬਣਾਈ ਹੈਗੀ, ਉਹਦੇ ਵਾਸਤੇ ਰੋਟੀ ਨਹੀਂ ਹੈਗੀ। ਤੈਨੂੰ ਪਤਾ ਉਹ ਮੈਗੀ ਖਾਂਦੀ ਨਹੀਂ ਗੀ।
ਮੰਮੀ, ਸਾਡਾ ਅੱਜ ਜੀ ਕਰਦਾ ਸੀ ਮੈਗੀ ਖਾਣ ਨੂੰ, ਮੈਂ ਬਣਾ ਲਈ, ਜਵਾਕਾਂ ਨੇ ਵੀ ਬਣਾ ਲਈ, ਮੈਂ ਬਣਾਈ, ਜਵਾਕਾਂ ਨੇ ਖਾ ਲਈ।
ਤੇ ਤੈਨੂੰ ਪਤਾ ਉਹ ਨਹੀਂ ਖਾਂਦੀ ਤੇ ਉਹਦੇ ਵਾਸਤੇ ਤਾਂ ਦੋ ਫੁਲਕੇ ਲਾ ਦੇਣੇ ਸੀ।
ਮੰਮੀ, ਮੈਂ ਨੌਕਰ ਨਹੀਂ ਰੱਖੀ ਕਿਸੇ ਦੀ, ਠੀਕ ਹੈ ਨਾ? ਅਸੀਂ ਮੈਗੀ ਖਾ ਲਈ ਆ, ਭਾਂਡੇ ਪਏ ਆ, ਹੁਣ ਮੈਂ ਭਾਂਡੇ ਮਾਂਜ ਦਿੰਦੀ ਹਾਂ। ਉਹਨੇ ਰੋਟੀ ਖਾਣੀ ਆ, ਦੋ ਫੁਲਕੇ ਲਾਵੇ, ਆਟਾ ਗੁੱਝਾ ਪਿਆ ਤੇ ਸਬਜ਼ੀ ਪਈ ਆ ਥੋੜੀ ਬਹੁਤੀ ਉਹਦੇ ਜੋਗਰੀ, ਮੈਂ ਕਿਹਾ ਖਾ ਲਾ।
ਜੱਸੀ, ਇੰਨਾ ਕਲੇਸ਼ ਕਿਉਂ ਕਰਦੀ ਹੁੰਨੀ ਆ? ਜਦੋਂ ਤੂੰ ਸਵੇਰੇ ਉਹ ਸਾਰੀਆਂ ਦੀਆਂ ਬਣਾ ਕੇ ਜਾਂਦੀ ਆ ਨਾ, ਤੇ ਹੁਣ ਤੂੰ ਰੋਟੀ ਬਣਾਈ ਸੀ ਤੇ ਹੁਣ ਤੂੰ ਦੋ ਫੁਲਕੇ ਉਹਦੇ ਵੀ ਲਾ ਦਿੰਦੀ।
ਮੰਮੀ, ਮੈਗੀ ਵੀ ਪਈ ਆ, ਜੇ ਉਹਨੇ ਖਾਣੀ ਆ ਤਾਂ ਖਾ ਲੈ।
ਮੈਗੀ ਉਹ ਤੈਨੂੰ ਪਤਾ ਨਹੀਂ ਖਾਂਦੀ।
ਮੰਮੀ, ਮੈਂ ਹੁਣ ਰੋਟੀ ਨਹੀਂ ਬਣਾਉਣੀ, ਆਟਾ ਮੈਂ ਗੁੰਨਤਾ ਗਾ, ਹੁਣ ਕਹ ਉਹਦੇ ਫੁਲਕੇ ਲਾ ਲੈ ਬਸ। ਮੈਂ ਹੁਣ ਰਸੋਈ ਸਾਫ਼ ਕਰਦੀ ਆ, ਮੈਂ ਭਾਂਡੇ ਮਾਂਜਦੀ ਆ, ਹੁਣ ਕਹ ਤੂੰ ਆਪਣੇ ਦੋ ਫੁਲਕੇ ਲਾ ਲਾ। ਮੇਰੇ ਤੋਂ ਨਹੀਂ ਇੰਨਾ ਹੁੰਦਾ ਗਾ।
ਫਿਰ ਇਹ ਤਰ੍ਹਾਂ ਤਾਂ ਲੜਾਈ ਘਟਣੀ ਥੋੜਾ ਵਾ, ਲੜਾਈ ਵੱਧਦੀ ਹੋਈ ਆ ਫਿਰ ਇਦਾਂ।
ਅੱਛਾ, ਮੈਂ ਕੋਈ ਗੱਲ ਕਰਦੀ ਆ ਤਾਂ ਲੜਾਈ ਵੱਧਦੀ ਆ।
ਹੋਰ ਤੂੰ ਤਾਂ ਬਹੁਤ ਜ਼ਿਆਦਾ ਬੋਲਦੀ ਆ ਜੱਸੀ, ਤੂੰ ਬੋਲਣ ਲੱਗੀ ਵੀ ਨਹੀਂ ਦੇਖਦੀ ਹੈਗੀ।
ਮੈਂ ਬੋਲਦੀ ਆ, ਠੀਕ ਆ ਮਾਤਾ, ਤੁਸੀਂ ਨਾਲੇ ਤਾਂ ਮੇਰੇ ਤੋਂ ਕੰਮ ਲੈਂਦੇ ਹੋ।
ਉਹ ਦੇਖ ਲੈ, ਅੱਜ ਤੱਕ ਕਦੀ ਮੇਰੇ ਅੱਗਿਓਂ ਨਹੀਂ ਬੋਲੀ ਹੈਗੀ ਤੇ ਤੂੰ ਇੰਨਾ ਬੋਲਦੀ ਆ ਨਾ, ਇੰਨਾ ਜ਼ਿਆਦਾ ਬੋਲਦੀ ਵੀ ਕੋਈ ਕਹਿਣ ਦੀ ਗੱਲ ਨਹੀਂ।
ਇੱਕ ਮਿੰਟ ਮਾਤਾ, ਤੂੰ ਮਿੱਠੀ ਹੋ ਕੇ ਮੇਰੇ ਤੋਂ ਕੰਮ ਲੈ ਲੈਂਦੀ ਆ ਸਾਰਾ, ਠੀਕ ਆ? ਨਾਲੇ ਮੈਂ ਪਿੱਠ ਪਿੱਛੇ ਤੂੰ ਮੇਰੇ ਨਾਲ ਚੁਗਲੀਆਂ ਕਰਦੀ ਆ।
ਗੱਲ ਜੱਸੀ ਚੁਗਲੀਆਂ ਦੀ ਨਹੀਂ ਆ, ਮਿੱਠੇ ਹੋਏ ਦੀ ਨਹੀਂ। ਤੂੰ ਕੰਮ ਸਾਰਾ ਕਰਦੀ ਆ, ਪਰ ਜਿਹੜੀ ਤੇਰੀ ਜ਼ਬਾਨ ਚੱਲਦੀ ਆ ਨਾ, ਇਹਨੂੰ ਥੋੜਾ ਕੰਟਰੋਲ 'ਚ ਰੱਖਿਆ ਕਰ।
ਮੰਮੀ, ਬੋਲ ਦਿੰਦੀ ਆ ਨਾ, ਤਾਂ ਕਰਕੇ ਤੁਹਾਨੂੰ ਕੌੜੀ।
ਤੇਰੀ ਬਹੁਤ ਜ਼ਿਆਦਾ ਜ਼ਬਾਨ ਚੱਲਦੀ ਆ। ਸੱਚ ਦਾ, ਹਾਂ, ਤੂੰ ਹੀ ਜ਼ਿਆਦਾ ਸੱਚ ਬੋਲਦੀ ਆ। ਤੈਨੂੰ ਹੁਣ ਮੈਂ ਦੋ ਫੁਲਕੇ ਬਣਾਉਣ ਨੂੰ ਕਿਹਾ, ਤੂੰ ਮੇਰੇ ਸਿਰ ਤੇ ਹੀ ਚੜ੍ਹਦੀ ਜੰਨੀ ਆ। ਤੂੰ ਘੱਟ ਤੋਂ ਘੱਟ ਮੈਨੂੰ ਤਾਂ ਨਾ ਜਵਾਬ ਦਿਆ ਕਰ।
ਮੇਰੀ ਗੱਲ ਸੁਣ, ਤੁਹਾਨੂੰ ਤਾਂ ਮੈਂ ਟਾਈਮ ਸਿਰ ਖਵਾ ਦਿੰਦੀ ਆ ਨਾ।
ਤੇ ਹੁਣ ਜਦ ਮੈਂ ਤੈਨੂੰ ਉਹਦੇ ਵਾਸਤੇ ਆਖਣ ਦੀ ਵੀ ਤੂੰ ਦੋ ਫੁਲਕੇ ਬਣਾ ਦੇ, ਤੇ ਤੈਨੂੰ ਕੀ ਹੋਣ ਲੱਗਾ ਵਾ?
ਮੈਂ ਨਹੀਂ ਉਹਦੇ ਮੈਂ ਨਹੀਂ ਬਣਾਉਣੀ।
ਉਹ ਵੀ ਸਾਰਾ ਦਿਨ ਥੱਕੀ ਆਉਂਦੀ ਆ।
ਮੈਗੀ ਪਈ ਹੈ ਤੇ ਖਾਣੀ ਖਾ ਲੇ, ਆਟਾ ਗੁੱਝਿਆ ਪਿਆ, ਦੋ ਫੁਲਕੇ ਬਣਾਵੇ ਤੇ ਖਾਵੇ।
ਤੇਰੀ ਤਾਂ ਬਹੁਤ ਜ਼ਬਾਨ ਚੱਲਦੀ ਆ ਜੱਸੀ, ਬਹੁਤ ਜ਼ਿਆਦਾ ਬੋਲਦੀ ਆ ਤੂੰ।
ਚੱਲਦੀ ਆ, ਉਹ ਮਿਸ਼ਰੀ ਦੀ ਤੈਨੂੰ ਚੰਗੀ ਲੱਗਦੀ ਹੈ।
ਇੰਦੂ, ਜਾ ਤੂੰ ਆਪਣੇ ਜੋਗੇ ਨਾ ਆਪੇ ਬਣਾ ਲਾ ਦੋ ਫੁਲਕੇ। ਉਹਨੂੰ ਤਾਂ ਮੈਂ ਕਹਿੰਨੀ ਆ ਤੇ ਅੱਗੇ ਬੋਲਣ ਲੱਗੀ।
ਮੰਮੀ, ਮੈਂ ਸੁਣ ਲਈਆਂ, ਸਾਰੀਆਂ ਗੱਲਾਂ ਸੁਣ ਲਈਆਂ। ਅੱਜ ਤੋਂ ਬਾਅਦ ਮੈਂ ਰੋਟੀ ਨਹੀਂ ਸਵੇਰੇ ਲਾਉਣੀ, ਮੈਂ ਆਪਣੀਆਂ ਲਾ ਕੇ ਚੱਲ ਜਾ ਕਰਨਾ, ਠੀਕ ਆ? ਮੈਂ ਨਹੀਂ ਕੋਈ ਕੰਮ ਕਰਨਾ।
ਤੂੰ ਉਹਦੇ ਵਰਗੀ ਥੋੜਾ ਹੋ ਜਾਣਾ ਵਾ।
ਉਹਦੇ ਵਰਗੀ ਨਹੀਂ ਮੰਮੀ, ਦੋ ਰੋਟੀਆਂ ਕਹਿੰਦੀ ਲਾ ਲਵੇ ਆਪ, ਫਿਰ ਮੈਂ ਜੇ ਆਪ ਹੀ ਲਾਉਣੀ ਆ, ਫਿਰ ਮੈਂ ਉਹਦੀਆਂ ਜ਼ਰੂਰੀ ਸੁਣਨੀਆਂ ਗੱਲਾਂ।
ਚੱਲ ਕੋਈ ਨਹੀਂ, ਚੱਲ ਉੱਠ ਤੂੰ, ਹੁਣ ਮੈਂ ਕੱਲ ਤੋਂ ਬਣਾ ਦਿਆ ਕਰੂੰਗੀ। ਜਾ ਹੁਣ ਤੂੰ ਆਪਦੇ ਜੋਗੇ ਦੋ ਫੁਲਕੇ ਲਾ ਲਾ, ਜਾ ਜਾ।
ਮੈਂ ਰੋਟੀ ਬਣਾ ਲਾਂ, ਭੁੱਖ ਲੱਗੀ ਆ।
ਦੀਦੀ, ਰੋਟੀ ਤਾਂ ਤੁਸੀਂ ਲੱਗੇ ਬਣਾਉਣ, ਜਿੱਦਾਂ ਮੈਂ ਸਫਾਈ ਕੀਤੀ ਹੈ ਨਾ, ਰੋਟੀ ਬਣਾ ਕੇ ਉਦਾਂ ਹੀ ਸਫਾਈ ਕਰ ਦਿਓ।
ਦੇਖ ਜੱਸੀ, ਮੈਨੂੰ ਰੋਟੀ ਬਣਾ ਲੈਣ ਦੇ, ਮੈਨੂੰ ਭੁੱਖ ਲੱਗੀ ਆ। ਤੂੰ ਹਰ ਟਾਈਮ ਨਾ ਕਲੇਸ਼ ਪਾਇਆ ਕਰ, ਹਰ ਟਾਈਮ ਨਾ ਕਲੇਸ਼ ਪਾਇਆ ਕਰ।
ਮੈਂ ਨਾ ਕੋਈ ਕਲੇਸ਼ ਨਹੀਂ ਪਾਇਆ, ਮੈਂ ਤੁਹਾਨੂੰ ਇਹੀ ਕਿਹਾ ਵੀ ਜਿੱਦਾਂ ਮੈਂ ਸਫਾਈ ਕੀਤੀ ਹੈ, ਇਦਾਂ ਹੀ ਸਫਾਈ ਕਰ ਦਿਓ।
ਤੇ ਮੈਂ ਕਰੂੰਗੀ ਇਹੀ, ਮੈਂ ਪਾਗਲ ਥੋੜੀ ਆ।
ਠੀਕ ਹੈ ਨਾ? ਮੈਂ ਨੌਕਰਨੀ ਨਹੀਂ ਰੱਖੀ ਹੈਗੀ, ਦੋ ਰੋਟੀਆਂ ਬਣਾ ਕੇ ਤੇ ਆਪਣਾ ਤੁਰ ਜਾਏਗੀ ਤੇ ਬਾਅਦ ਚ ਖਲਾਰਾ ਚੱਕਣ ਨੂੰ ਜੱਸੀ ਹੈਗੀ ਆ।
ਇਹ ਤੇ ਮੈਂ ਰੋਟੀ ਨਹੀਂ ਖਾਂਦੀ, ਤੂੰ ਆਵਦੀ ਸਫਾਈਆਂ ਕਰ।
ਉਹ ਤੇਰੀ ਮਰਜ਼ੀ ਆ, ਨਾ ਖਾ। ਮੈਂ ਕਿਹੜਾ ਤੁਹਾਡੇ ਮੂੰਹ 'ਚ ਬੁਰਕੀਆਂ
ਸਾਰੀ ਦਿਹਾੜੀ ਕਲੇਸ਼ ਕਰਦੀ ਰਹਿੰਦੀ ਆ, ਸਾਰੀ ਦਿਹਾੜੀ ਲੜਾਈ ਨੂੰ ਲੱਭਦੀ ਰਹਿੰਦੀ ਆ ਗੱਲ ਕੋਈ ਤੇ ਕੋਈ।
ਮੈਂ ਕਿਹੜਾ ਮੂੰਹ 'ਚ ਬੁਰਕੀਆਂ ਪਾਉਣੀਆਂ, ਜਦੋਂ ਢਿੱਡ ਨੂੰ ਭੁੱਖ ਲੱਗੂਗੀ ਆਪੇ ਖਾਏਂਗੀ। ਹਾਂ।